ਅਮਰੀਕਨ ਨਾਗਰਿਕ ਨੂੰਹ ਦੇ ਨਾਲ ਸਹੁਰੇ ਪਰਿਵਾਰ ਨੇ ਕੀਤੀ ਅਜਿਹੀ ਕਰਤੂਤ ਕਿ ਗਰਭਵਤੀ ਨੂੰਹ ਦਾ ਭੋਰਾ ਨਾ ਆਇਆ ਖਿਆਲ। ਸਭ ਤੋਂ ਪਹਿਲਾਂ ਘਰ 'ਚ ਲੱਗੇ ਕੈਮਰਿਆਂ ਦੀਆਂ ਕੱਟੀਆਂ ਤਾਰਾਂ ਤਾਂ ਕਿ ਹਰਕਤ ਕੈਮਰੇ ਦੇ ਵਿੱਚ ਨਾ ਹੋਵੇ ਕੈਦ, ਤੇ ਫਿਰ ਇਕੱਲੀ ਨੂੰਹ ਦੇ ਨਾਲ ਦੇਖੋ ਕੀ ਕੀਤਾ। ਨੂੰਹ ਦਾ ਇਹ ਹਾਲ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਨੂੰਹ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਸੀ। ਤਾਂ ਫਿਰ ਲੇਡੀ ਫੋਰਸ ਆਈ ਅਤੇ ਦੇਖਿਆ ਕਿ ਨੂੰਹ ਜਿਸ ਦੀ ਹਾਲਤ ਕਾਫੀ ਅ, ਗੰਭੀਰ ਨਜ਼ਰ ਆਈ।
ਕਿਹਨੇ ਮਾਰਿਆ ਤੇਰੇ? ਦੱਸ ਦੇ, ਦੱਸ।
ਮੇਰੇ ਮੇਰੇ ਡੈਡੀ ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਤੇ ਮੈਨੂੰ ਘੜੀਸ ਕੇ ਲੈ ਕੇ ਗਏ ਤੇ ਜਾ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ ਨਾ ਇਹ ਜਦੋਂ ਇੱਥੇ ਮੇਰੇ ਗਲੇ ਤੇ ਰੱਖ ਕੇ ਗੋਡਾ ਤੇ ਤੇ ਕਹਿੰਦੇ ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸਾਂ ਦੋਨੇ।
ਦੋਨੇ ਸੀ।
ਪਿੱਛੇ ਹੋ ਯਾਰ।
ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ ਪੀਣ ਨੂੰ ਹੈ ਨਹੀਂ।
ਆ ਲਾਈਟ ਲਾਈਟ ਵੀ ਬੰਦ ਕੀਤੀ ਹੋਈ ਹੈ ਜੀ ਤੁਹਾਡੀ?
ਹਾਂਜੀ, ਲੈ।
ਸਾਰਾ ਕੁਝ ਕੱਟਿਆ।
ਕੈਮਰੇ ਕੂਮਰੇ ਸਾਰਾ ਕੁਝ।
ਲਾਈਟ ਵੀ ਕੈਮਰੇ ਬਾਹਰੋਂ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਬ- ਲਾਈਆਂ ਬੀਡੀਆਰ ਚ ਦਹੇ ਪੈਣਾ ਜੀ, ਖਿੱਚ ਕੇ ਕਿੱਦਾਂ ਲੈ ਕੇ ਜਾਂਦਾ ਜੀ।
ਸੋ ਦੱਸ ਦਈਏ ਕਿ jalandhar ਦੇ ਬਿਲਗਾ ਕਸਬੇ ਦੇ ਵਿੱਚ ਇੱਕ ਅਮਰੀਕੀ ਨਾਗਰਿਕ ਨੂੰਹ ਦੀ ਉਸਦੇ ਸਹੁਰੇ ਪਰਿਵਾਰ ਨੇ ਕੁੱਟਮਾਰ ਕੀਤੀ ਹੈ। ਘਟਨਾ ਦੇ ਸਮੇਂ ਪੀੜਤ ਗਰਭਵਤੀ ਸੀ, ਜਿਸ ਦੌਰਾਨ ਉਸਦੇ ਪੇਟ ਦੇ ਵਿੱਚ ਲੱਤਾਂ ਵੀ ਮਾਰੀਆਂ ਗਈਆਂ ਅਤੇ ਔਰਤ ਦੇ ਕੱਪੜੇ ਵੀ ਪਾੜੇ ਗਏ। ਇਹ ਗੰਭੀਰ ਦੋਸ਼ ਉਸ ਐਨਆਰਆਈ ਔਰਤ ਵੱਲੋਂ ਲਗਾਏ ਗਏ ਨੇ। ਐਨਆਰਆਈ ਔਰਤ ਵੱਲੋਂ ਥਾਣਾ ਬਿਲਗਾ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਪੀੜਤ ਨੇ ਦੋਸ਼ ਲਗਾਇਆ ਕਿ ਪੁਲਿਸ ਆਈ ਹੈ ਘਟਨਾ ਵਾਲੀ ਥਾਂ ਤੇ, ਇਸ ਕਾਰਨ ਉਸ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ। ਐਨਆਰਆਈ ਮਹਿਲਾ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਹੈ। ਉਸ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅ, ਸਹੁਰੇ ਪਰਿਵਾਰ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ।
ਮੇਰਾ ਨਾਮ ਰਜਨੀਸ਼ ਕੌਰ ਆ।
ਨਾਮ ਤੁਹਾਡਾ? ਕਿੰਨਾ ਚਿਰ ਹੋ ਗਿਆ ਮੈਰਿਜ ਨੂੰ ਤੁਹਾਡੇ ਨੂੰ?
ਮੇਰੇ ਨੂੰ ਅੱਠ ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਨੇ ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਤੁਸੀਂ ਅੰਦਰ ਬੰਦ ਕੀਤੇ ਹੋਏ ਸੀ ਤੁਹਾਨੂੰ?
ਮੈਨੂੰ ਅੰਦਰ ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਪਲੀਜ਼ ਮੇਰੇ ਸਹੁਰਾ ਸਾਹਿਬ ਨੇ।
ਹੂੰ।
ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਪੈਂਦਾ। ਮੈਨੂੰ ਸੱਤ ਸਾਢੇ ਸੱਤ ਦਾ ਮਾਰਿਆ ਹੋਇਆ ਆ। ਮੇਰੇ ਢਿੱਡ 'ਤੇ ਦੁੱਖ ਦਰਦ ਬਹੁਤ ਪੈਂਦਾ। ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਆ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੇਰੇ ਮੈਂ ਇੱਕ ਸੌ ਬਾਰਾਂ 'ਤੇ ਕੰਪਲੇਨ ਕੀਤੀ ਸੀਗੀ। ਅਹ, ਤਕਰੀਬਨ ਮੈਨੂੰ ਲੱਗਦਾ ਟਾਈਮ ਅੱਠ ਨਹੀਂ ਵੱਜੇ ਸੀਗੇ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਲੋਕ ਮੇਰੇ ਮੇਰੇ ਪਿੰਡ ਦੀ ਭੈਣ ਆ ਮੇਰੀ, ਉਹ ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਹੂੰ। ਕੁੱਟਮਾਰ ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਮੇਰੇ ਸਹੁਰਾ ਸਾਹਿਬ ਨੇ, ਜਿਹੜਾ ਮੇਰੇ ਡੈਡੀ।
ਨਾਲ ਮੇਰੀ ਮਾਤਾ ਸੀ।
ਮੇਰਾ ਨਾਮ ਜਸ- ਜਸਵੀਰ ਕੌਰ ਆ।
ਤੁਹਾਡੀ ਬੇਟੀ ਦਾ ਕੀ ਨਾਮ ਹੈ?
ਹਾਂਜੀ?
ਬੇਟੀ ਦਾ ਕੀ ਨਾਮ?
ਰਜਨੀਸ਼ ਕੌਰ ਆ।
ਕਿੱਥੇ ਵਿਆਹੀ ਹੈ ਜੀ?
ਇੱਥੇ ਉਮ- ਉਮਰਪੁਰੀ ਆ।
ਕੀ ਮਾਮਲਾ ਕੀ ਹੈ?
ਕੀ ਗੱਲਬਾਤ?
ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ, ਬੱਚੇ ਵਗੈਰਾ?
ਹ- ਅਸੀਂ ਘਰ ਦੇ ਬਾਹਰ ਬੈਠੇ, ਕੁਛ ਨਹੀਂ, ਸਵੇਰੇ ਕਹਿੰਦੀ ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾਂ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ, ਸੱਤ ਚਾਰ ਦੀ ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੀ ਲੱਤਾਂ, ਤਿੰਨ ਮਹੀਨੇ ਦੀ ਉਹ ਪ੍ਰੈਗਨੈਂਟ ਆ।
ਹੂੰ
ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ?
ਸੱਸ ਸਹੁਰੇ ਨੇ।
ਸੱਸ ਸਹੁਰੇ ਨੇ?
ਹਾਂਜੀ।
ਅੱਛਾ, ਇੱਥੇ ਵਿਆਹੀ ਆ ਉਹ ਨਾ?
ਇੱਥੇ ਵਿਆਹੀ ਹੋਈ ਆ।
ਅੱਛਾ,
ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ ਜਿੱਦਾਂ ਆ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ ਸੱਤ ਚਾਲੀ ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ।
ਠੀਕ ਆ।
ਤੇ ਨਾ ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ।
ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ?
ਪੁਲਿਸ ਹਜੇ ਤੱਕ ਆਈ ਨਹੀਂ?
ਹਜੇ ਹਜੇ ਤੱਕ ਨਹੀਂ ਆਈ। ਮੇਰੀ ਕੁੜੀ ਅੰਦਰ ਤੜਫਦੀ ਪਈ ਆ।
ਤੇ ਅੰਦਰੋਂ ਅੰਦਰੋਂ ਜਿੰਦੇ ਵੀ ਲੱਗਣ ਲਾਏ ਹੋਏ ਆ?
ਜੇ ਉਹਨੂੰ ਕੁਛ ਹੋ ਗਿਆ, ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ, ਬਾਹਰ ਅਸੀਂ ਬੈਠੇ ਆ, ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ।
ਹੂੰ ਹਾਂ,
ਅਸੀਂ ਅਮ, ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਛ ਹੋ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ, ਜੋ ਵੀ ਹੋ।
ਉੱਥੇ ਹੀ ਸਹੁਰੇ ਪਰਿਵਾਰ ਵਾਲਿਆਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਸਹੁਰੇ ਜਸਪਾਲ ਸਿੰਘ ਤੇ ਸੱਸ ਰਸ਼ਪਾਲ ਕੌਰ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ। ਉਹਨਾਂ ਦੱਸਿਆ ਕਿ ਰਜਨੀਸ਼ ਦੇ ਮਾਤਾ-ਪਿਤਾ ਉਸ ਵਿਅਕਤੀ ਨੂੰ ਆਪਣੇ ਨਾਲ ਲੈ ਕੇ ਆਏ ਸਨ, ਜਿਸ ਕਾਰਨ ਉਸਨੇ ਗੇਟ ਅੰਦਰੋਂ ਬੰਦ ਕਰ ਦਿੱਤਾ ਹੈ। ਉਸ ਤੇ ਹਮਲਾ ਵੀ ਕੀਤਾ ਗਿਆ ਸੀ। ਇਹੀ ਨਹੀਂ ਕਿ ਉਸਨੇ ਅਜਿਹਾ ਕਿਉਂ ਕੀਤਾ।
ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ ਹੈ ਅੰਦਰ
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ।
ਢਿੱਡ 'ਚ ਲੱਤਾਂ ਮਾਰੀਆਂ ਤੁਸੀਂ।
ਹੈ।
ਅਸੀਂ ਬੁੱਢੇ ਬੰਦੇ, ਉਹ ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ ਕਹਿੰਦੇ, ਪ੍ਰੈਗਨੈਂਟ ਵੀ ਆ, ਉਹਨਾਂ ਦੇ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਕੈਮਰੇ ਤੁਸੀਂ ਬੰਦ ਕਿਹਨੇ ਕੀਤੇ ਜੀ?
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛੁਡਾਇਆ ਤੋਂ ਹੈ।
ਤੁਹਾਡੇ ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ ਕੀਤੇ?
ਕੀਤੇ ਆ, ਸਾਡੀ ਪ੍ਰਾਪਰਟੀ ਆ।
ਕੈਮਰੇ ਅਸੀਂ ਕਿੱਥੇ ਆ, ਸਾਡੀ ਪ੍ਰਾਪਰਟੀ ਆ।
ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ, ਅਸੀਂ ਬੰਦ ਕੀਤੇ ਆ।
ਕੈਮਰੇ ਤੁਸੀਂ ਬੰਦ ਕੀਤੇ? ਅੱਛਾ, ਫਿਰ ਪ੍ਰੂਫ?
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ,
ਉਹਨਾਂ ਨੇ ਕਾਹਤੇ ਕਰਾਏ ਸੀ?
ਅੱਛਾ, ਉਹ ਕਾਰਨ ਕੀ?
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ।
ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਰ ਕਰ।
ਤੇ ਤੇ ਸਾਨੂੰ ਕੋਈ ਦੀ ਲੋੜ ਲੋੜ ਨਹੀਂ, ਸਾਡੀ ਸੇਫਟੀ ਕਰੀ ਹੈ। ਕੈਮਰੇ ਕੈਮਰਿਆਂ ਤਾਂ ਸੇਫਟੀ ਨਹੀਂ ਕੋਈ, ਕੈਮਰੇ ਤਾਂ ਤਾਂ ਕੈਮਰੇ 'ਚ ਕੈਮਰੇ ਹੀ ਆਪ ਬੰਦ ਕੀਤੇ ਆ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱ- ਧੱਕਾ ਹੋ ਰਿਹਾ ਸਾਡਾ, ਧੱਕਾ ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ, ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵੱਧ ਗਈ।
ਹੁਣ ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਕਿ ਜਿੰਦੇ ਜਿੰਦਾ ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ ਇਹ ਤਾਂ ਇੱਧਰ ਡਰਦੇ ਲੈ ਬੰਦੇ ਵੀਹ ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਨਹੀਂ ਆ, ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ। ਅੱਛਾ।
ਵੀਹ ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰੈਸਟੋਰੈਂਟ ਕੋਈ ਨਹੀਂ। ਉਹਦੇ ਬੰਦੇ ਵੀਹ ਸੱਦੇ ਉਹਨੇ। ਉਹ ਮੈਂ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ। ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉੱਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਏ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ? ਇਹ ਲੜਾਈ ਕਿਸ ਗੱਲ?
ਰੌਲਾ ਰੌਲਾ ਕੋਈ ਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ।
ਹੂੰ
ਇਹਨੇ ਬਾਹਰ ਵੀ ਵੱਡਾ ਸੀਗਾ ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਗਿਆ। ਟਰੱਕ ਟੁੱਕ ਵੀਹ ਟਰੱਕ ਇਹਨੇ ਆਪਦੇ ਨਾਲ ਲਵਾਇਆ।
ਹੂੰ।
ਢਾਈ ਮਿਲੀਅਨ ਦੀ ਜਾੜ ਵਾ, ਸਾਰਾ ਸਾਰਿਆਂ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਨਾਲ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਸਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਇੱਕ ਸੌ ਬਾਰਾਂ 'ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ, ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ 'ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ।
ਹੂੰ
ਅਤੇ ਜਦੋਂ ਅਸੀਂ ਆਏ ਹਾਂ, ਆ ਕੇ ਦੇਖਿਆ ਤਾਂ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ ਅਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ।
ਹੂੰ
ਅਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹੋਸਪਿਟਲ, ਜੋ ਸੱਟਾਂ ਲੱਗੀਆਂ ਆ, ਅਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ, ਲੋਕ ਲਾਏ ਹੋਏ ਸੀਗੇ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ ਅਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ, ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ।
ਤੁਸੀਂ ਲੋਕ ਖੁਲ੍ਹਾਏ ਆ? ਹੂੰ, ਲੋਕ ਲੱਗੇ ਹੋਏ ਸੀਗੇ ਗੇਟ ਨੂੰ।
ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹੋਸਪਿਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਹੂੰ, ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਵੀ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਉਹ ਅੰਦਰ ਬੰਦ ਕਰਕੇ?
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰੋਪਰਟੀ।
ਜੇ ਹਿਸਾਬ ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖਿਆ?
ਕਿਉਂਕਿ ਉਹਦੇ ਪਿਆ- ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਇਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਗੇਟਾਂ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ?
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ ਉਹਨਾਂ ਨੇ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, ਦੋ ਢਾਈ ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ ਡੇਢ ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ ਪੰਜ ਕਿਲੋਮੀਟਰ ਤੋਂ ਇੰਨਾ ਟਾਈਮ ਕਿੱਲੇ ਲੱਗ ਗਿਆ?
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਵਾੜਾ ਰੋਡ 'ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਟਰ- ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ ਰੋਡ ਜਾਮ ਕੀਤਾ ਸੀਗਾ, ਉੱਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ 'ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੀ ਹਾਲਤ ਹੈ, ਜੇ ਇੱਕ ਕੁੜੀ ਨੂੰ ਉੱਨੀ ਇੱਕੀ ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ। ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।
ਖੈਰ, ਦੇਖਿਆ ਜਾਵੇ ਤਾਂ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਜਾਂਚ ਤੋਂ ਬਾਅਦ ਅਸਲ ਸੱਚ ਸਾਹਮਣੇ ਆਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।